ਅਸਲਾਮ ਅਲੈਕੁਮ ਵੀਵਰਸ, ਗਿਆਨੀ ਸਰਬਜੀਤ ਸਿੰਘ ਜੀ ਦੀ katha ਵੈ ਕਿ ਨਿਸ਼ਾਨ ਸਾਹਿਬ ਜਿਹੜਾ ਵੈ ਉਹਨੂੰ ਸਾਨੂੰ ਕਿੰਜ ਸੰਭਾਲਣਾ ਚਾਹੀਦਾ। ਬਹੁਤ ਵਧੀਆ ਵੀਡੀਓ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ, ਹਰ ਇੱਕ ਗੁਰਦੁਆਰਾ ਸਾਹਿਬ ਦੇ ਅੱਗੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਬਣ ਲੱਗਿਆ ਹੁੰਦਾ ਹੈ, ਨਿਸ਼ਾਨ ਸਾਹਿਬ ਦਾ ਥੜਾ ਹੁੰਦਾ। ਬਹੁਤ ਬੀਬੀਆਂ, ਭੈਣਾਂ, ਭਾਈ ਆ ਕੇ ਗੁਰਦੁਆਰਾ ਸਾਹਿਬ ਵੜਨ ਤੋਂ ਪਹਿਲਾਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕਣਗੇ। ਕਈ ਤਾਂ ਉਹਨੂੰ ਇੱਕ ਕੋਈ ਪਵਿੱਤਰ ਚੀਜ਼ ਸਮਝ ਕੇ ਇਸ਼ਨਾਨ ਵੀ ਕਰਾਉਣ ਲੱਗ ਜਾਂਦੇ ਆ ਥੜੇ। ਸੋ ਇਸ ਗੱਲ ਬਾਰੇ ਥੋੜ੍ਹਾ ਜਿਹਾ ਸੰਗਤ ਨੂੰ ਚਾਨਣਾ ਪਾ ਕੇ ਜਾਇਓ ਵੀ ਇਹ ਕੀ ਗੁਰਮਤਿ ਹੈ ਕਿ ਜਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲੀ ਗੱਲ ਤੇ ਇਹ ਕਿ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਜੀ, ਫਿਰ ਗੁਰਦੁਆਰਾ ਬਣਦਾ ਹੈ। ਸਰੂਪ ਤਾਂ ਬਹੁਤਿਆਂ ਨੇ ਆਪਣੇ ਘਰਾਂ ਵਿੱਚ ਵੀ ਰੱਖੇ ਹੋਏ ਨੇ, ਪਰ ਅਸੀਂ ਕਿਸੇ ਨੇ ਘਰ 'ਚ ਸਰੂਪ ਰੱਖਿਆ, ਅਸੀਂ ਉਹਨੂੰ ਗੁਰਦੁਆਰਾ ਨਹੀਂ ਕਹਿੰਦੇ। ਕਿਉਂ ਨਹੀਂ ਕਹਿੰਦੇ? ਕੋਈ ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਨੇ। ਸਭ ਤੋਂ ਪਹਿਲਾਂ ਮਹਾਰਾਜ ਦਾ ਪ੍ਰਕਾਸ਼, ਦੂਜੀ ਹੈ ਸੰਗਤ ਜਿਵੇਂ ਆਪਾਂ ਬੈਠੇ ਹਾਂ, ਤੀਜੀ ਹੈ ਪੰਗਤ ਜਿਹੜਾ ਤੁਸੀਂ ਬਾਅਦ ਵਿੱਚ ਪ੍ਰਸ਼ਾਦਾ ਛਕਣਾ ਹੈ, ਚੌਥਾ ਹੈ ਨਗਾਰਾ ਤੇ ਪੰਜਵਾਂ ਹੈ ਨਿਸ਼ਾਨ ਸਾਹਿਬ। ਇਹ ਪੰਜ ਨਿਸ਼ਾਨੀਆਂ ਨੇ। ਨਿਸ਼ਾਨ ਸਾਹਿਬ ਕਾਹਦੀ ਨਿਸ਼ਾਨੀ ਹੈ? ਮੰਨ ਲਓ ਤੁਸੀਂ ਕਿਸੇ ਸ਼ਹਿਰ ਵਿੱਚ ਜਾਂਦੇ ਹੋ, ਉੱਥੇ ਤੁਹਾਡਾ ਕੋਈ ਰਿਸ਼ਤੇਦਾਰ ਨਹੀਂ ਹੈਗਾ, ਬੰਦੇ ਕੋਲ ਇੰਨੇ ਪੈਸੇ ਵੀ ਹੈ ਨਹੀਂ ਵੀ ਉੱਥੇ ਜਾ ਕੇ ਹੋਟਲ 'ਚ ਰਾਤ ਰਹਿ ਸਕੇ, ਤੇ ਆਮ ਬੰਦਾ ਸਿਆਣਾ ਇੰਝ ਹੀ ਕਹਿੰਦਾ ਹੈ ਰਿਕਸ਼ੇ ਵਾਲੇ ਨੂੰ, ਆਟੋ ਵਾਲੇ ਨੂੰ ਕਿ ਭਾਈ ਇੱਥੇ ਕੋਈ ਲਾਗੇ ਗੁਰਦੁਆਰਾ ਹੈ? ਉਹ ਕਹਿੰਦਾ ਹਾਂਜੀ, ਇੱਥੋਂ ਬਸ ਆ ਦੋ ਕਿਲੋਮੀਟਰ ਦੂਰ ਤੇ ਗੁਰਦੁਆਰਾ ਹੈ। ਦੂਰੋਂ ਨਿਸ਼ਾਨ ਸਾਹਿਬ ਗੁਰਦੁਆਰਾ ਤੁਸੀਂ ਵੇਖੋ, ਕਈ ਵਾਰੀ ਆਪਾਂ ਆਪਾਂ ਨੂੰ ਇਮਾਰਤ ਦਾ ਪਤਾ ਲੱਗਦਾ ਹੀ ਨਹੀਂ। ਨਿਸ਼ਾਨ ਸਾਹਿਬ ਤੁਹਾਨੂੰ ਇਸ ਗੱਲ ਦੀ ਨਿਸ਼ਾਨੀ ਹੈ ਕਿ ਇੱਥੇ ਗੁਰਦੁਆਰਾ, ਤੁਸੀਂ ਉੱਥੇ ਜਾਂਦੇ ਹੋ, ਉੱਥੇ ਪ੍ਰਸ਼ਾਦਾ ਛਕਣ ਲਈ ਮਿਲਿਆ, ਰਾਤ ਰਹਿਣ ਲਈ ਕਮਰਾ ਦੇ ਦਿੱਤਾ। ਤੇ ਬਹੁਤਿਆਂ ਗੁਰਦੁਆਰਿਆਂ ਵਿੱਚ ਨਾਲ ਡਿਸਪੈਂਸਰੀਆਂ, ਥੋੜ੍ਹੀ ਬਹੁਤੀ ਕੋਈ ਦਵਾਈ ਬੂਟੀ ਵੀ ਰੱਖੀ ਹੁੰਦੀ, ਰਾਤ ਬੰਦਾ ਆਇਆ ਯਾਤਰੂ ਬਿਮਾਰ ਹੋ ਗਿਆ, ਉਹਨੂੰ ਦਵਾਈ ਵੀ ਦੇ ਦਿੱਤੀ। ਸਮਝ ਲਓ ਵੀ ਜੇ ਲੱਗੇ ਹੋਏ ਨਿਸ਼ਾਨ ਸਾਹਿਬ ਆਏ ਗਏ ਯਾਤਰੂ ਨੂੰ ਕਮਰਾ ਮਿਲ ਗਿਆ, ਦਵਾਈ ਮਿਲ ਗਈ, ਰਾਤ ਰਹਿਣ ਲਈ ਰਿਹਾਇਸ਼ ਮਿਲ ਗਈ, ਪ੍ਰਸ਼ਾਦਾ ਮਿਲ ਗਿਆ, ਤੇ ਸਮਝ ਲਓ ਨਿਸ਼ਾਨ ਸਾਹਿਬ ਭਾਵੇਂ ਦਸ ਫੁੱਟ ਹੀ ਆ, ਉਹਦਾ ਕੋਈ ਅਰਥ ਵਾ। ਤੇ ਇਹ ਨਿਸ਼ਾਨ ਸਾਹਿਬ ਲਾਇਆ ਪੰਜਾਹ ਫੁੱਟ, ਤੁਸੀਂ ਜਾ ਕੇ ਉੱਥੇ ਕਹੋ ਜੀ ਸਾਨੂੰ ਰਿਹਾਇਸ਼ ਮਿਲ ਜੇ, ਤੇ ਅੱਗੇ ਉਹ ਪ੍ਰਬੰਧਕ ਕਹਿ ਦੇਣ ਜੀ ਰਿਹਾਇਸ਼ ਤੇ ਸਾਡੇ ਕੋਲ, ਬੋਲੋ ਜੀ, ਤੇ ਪ੍ਰਸ਼ਾਦਾ, ਤੇ ਅੱਗੇ ਉਹ ਕਹਿ ਦੇਣ ਜੀ ਲੰਗਰ ਤੇ ਸਿਰਫ ਐਤਵਾਰ ਹੀ ਤਿਆਰ ਕਰਦੇ ਅਸੀਂ। ਤੇ ਨਿਸ਼ਾਨ ਸਾਹਿਬ ਨੂੰ ਭਾਵੇਂ ਤੁਸੀਂ ਜਿੰਨੇ ਮਰਜ਼ੀ ਮੱਥੇ ਟੇਕੀ ਜਾਓ, ਫਿਰ ਜਿੰਨੀਆਂ ਮਰਜ਼ੀ ਪਰਿਕਰਮਾ ਕਰੀ ਜਾਓ, ਉਹਦਾ ਕੋਈ ਅਰਥ ਨਹੀਂ ਰਹਿ ਗਿਆ। ਨਿਸ਼ਾਨ ਸਾਹਿਬ ਸਿਰਫ ਇਸ ਗੱਲ ਦਾ ਪ੍ਰਤੀਕ ਹੈ ਵੀ ਇੱਥੇ ਗੁਰਦੁਆਰਾ ਹੈ, ਇੱਥੇ ਆਏ ਗਏ ਯਾਤਰੂ ਨੂੰ ਪ੍ਰਸ਼ਾਦਾ ਮਿਲਦਾ ਹੈ, ਇੱਥੇ ਦਵਾਈ ਬੂਟੀ ਮਿਲਦੀ ਹੈ, ਰਿਹਾਇਸ਼ ਮਿਲਦੀ ਹੈ। ਸਿੱਖ ਦਾ ਸਿਰ ਆਪਣੇ ਸਿਰਫ ਗੁਰੂ ਅੱਗੇ ਝੁਕਦਾ ਹੈ। ਤੇ ਨਿਸ਼ਾਨ ਸਾਹਿਬ ਦੀ ਰਿਸਪੈਕਟ ਇਹ ਹੈ ਕਿ ਜਿਸ ਵਾਸਤੇ ਨਿਸ਼ਾਨ ਸਾਹਿਬ ਲੱਗਾ ਵਾ, ਅਸੀਂ ਉਹ ਸਭ ਚੀਜ਼ਾਂ ਗੁਰਦੁਆਰਿਆਂ 'ਚ ਮੁਹੱਈਆ ਕਰ ਸਕੀਏ। ਇਹ ਨਿਸ਼ਾਨ ਸਾਹਿਬ ਦੀ ਰਿਸਪੈਕਟ ਹੈ ਤੇ ਸਤਿਕਾਰ ਹੈ। ਚੇਤਾ ਰੱਖਣਾ, ਭਾਵੇਂ ਉਹ ਸ਼ਹਿਰ ਵਿੱਚ ਗੁਰਦੁਆਰਾ ਤੇ ਭਾਵੇਂ ਕਿਸੇ ਪਿੰਡ ਵਿੱਚ ਗੁਰਦੁਆਰਾ। ਜੇ ਤੇ ਉੱਥੋਂ ਆਏ ਗਿਆ ਯਾਤਰੂ ਨੂੰ ਪ੍ਰਸ਼ਾਦਾ ਮਿਲ ਗਿਆ, ਰਿਹਾਇਸ਼ ਮਿਲ ਗਈ, ਦਵਾਈ ਬੂਟੀ ਮਿਲ ਗਈ, ਤੇ ਸਮਝ ਲਓ ਵੀ ਨਿਸ਼ਾਨ ਸਾਹਿਬ ਜਿਸ ਮਕਸਦ ਲਈ ਲਾਇਆ ਨਾ, ਉਹ ਮਕਸਦ ਪੂਰਾ ਹੋ ਰਿਹਾ ਵਾ। ਤੇ ਜੇ ਕੋਈ ਬੰਦਾ ਮੱਥਾ ਵੀ ਟੇਕ ਰਿਹਾ ਉੱਥੇ, ਜਿਹੜੀ ਹੁਣੇ ਨਿਸ਼ਾਨ ਵਾਲੀ ਗੱਲ ਕੀਤੀ, ਬਹੁਤਿਆਂ ਥਾਵਾਂ ਤੇ ਕੱਚੀਆਂ ਲੱਸੀਆਂ ਦੇ ਨਾਲ ਵੀ ਇਸ਼ਨਾਨ ਕਰਾਉਂਦੇ ਆ, ਜੋ ਗੁਰਮਤ ਨਹੀਂ ਬਲਕਿ ਮਨਮਤ ਵਾ। ਤੁਸੀਂ ਉਹਦਾ ਧਿਆਨ ਰੱਖੋ ਵੀ ਉਹ ਉਹਦਾ ਪੇਂਟ ਤਾਂ ਨਹੀਂ ਖਰਾਬ ਹੋ ਰਿਹਾ, ਉਹਦਾ ਜਿਹੜਾ ਕੱਪੜਾ ਵਾ, ਰੁਮਾਲਾ ਉੱਤੇ ਉਹਦੇ ਉਹਦਾ ਚੋਲਾ ਉਹ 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 ਖਰਾਬ ਤਾਂ ਨਹੀਂ ਹੋ ਰਿਹਾ। ਉਹ ਕਈ ਵਾਰੀ ਜ਼ਿਆਦਾ ਬਾਰਿਸ਼ਾਂ ਕਰਕੇ, ਧੁੱਪਾਂ ਕਰਕੇ ਖਰਾਬ ਹੁੰਦਾ। ਆਪਾਂ ਛੇਆਂ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਉਹ 'ਤੇ ਤੁਸੀਂ ਆਪਣੇ ਮੌਸਮ ਦੇ ਮੁਤਾਬਕ ਉਹਦਾ ਸਾਰਾ ਜਿਹੜਾ ਵਾ ਉਹਦੇ ਬਸਤਰ ਚੇਂਜ ਕਰਨੇ, ਇੱਕ ਅਲੱਗ ਵਿਸ਼ਾ। ਪਰ ਬਹੁਤਿਆਂ ਥਾਵਾਂ 'ਤੇ ਸਾਡੀਆਂ ਨੌਜਵਾਨਾਂ ਦੀ ਮੌਤ ਦਾ ਕਾਰਨ ਵੀ ਇਹ ਚੀਜ਼ਾਂ ਬਣੀਆਂ ਨੇ, ਜਿੱਥੇ ਇਕੱਲਾ ਇਸ਼ਨਾਨ ਕਰਾਈ ਗਏ, ਜੰਗਾਲ ਪੈ ਗਿਆ, ਘੁੰਡੀ ਖਰਾਬ ਹੋ ਗਈ, ਘੁੰਡੀ ਖੁੱਲ੍ਹ ਗਈ। ਪਿੰਡ ਅਠੌਲਾ ਤੁਸੀਂ ਵੇਖਿਆ ਹੋਣਾ, ਜਦੋਂ ਤੁਸੀਂ ਕਪੂਰਥਲੇ ਜਾਂਦੇ ਆ, ਕਪੂਰਥਲੇ ਦੇ ਲਾਗੇ ਬਿਲਕੁਲ ਅਠੌਲਾ ਪਿੰਡ ਹੈ। ਉਸ ਪਿੰਡ ਵਿੱਚ ਗ੍ਰੰਥੀ ਸਿੰਘ ਦਾ ਬੇਟਾ ਬੜਾ ਲਾਇਕ, ਬੜਾ ਹੋਣਹਾਰ ਸੀ। ਉਸ ਪਿੰਡ 'ਚ ਕਈ ਸਮਾਗਮ ਕੀਤੇ ਨੇ। ਉਹ ਚੋਲਾ ਚੜਾਉਣ ਗਿਆ ਉੱਤੇ ਤੇ ਘੁੰਡੀ ਕਿਤੇ ਉਹਦੀ ਖੁੱਲ੍ਹ ਗਈ, ਜੰਗਾਲ ਲੱਗਾ ਸੀ ਤੇ ਉੱਤੋਂ ਹੀ ਨਿਸ਼ਾਨ ਸਾਹਿਬ ਦੇ ਉੱਤੋਂ ਹੀ ਉਹਦੀ ਉਹ ਜਦੋਂ ਡਿੱਗਾ ਜ਼ਮੀਨ ਤੇ, ਡਿੱਗਦਿਆਂ ਸਾਰ ਉਹਦੀ ਡੈਥ ਹੋ ਗਈ। ਉਹ ਸਦਮਾ ਬਾਪ ਨਹੀਂ ਸਹਾਰ ਸਕਿਆ ਤੇ ਥੋੜ੍ਹੇ ਦੇਰ ਬਾਅਦ ਬਾਪ ਵੀ ਦੁਨੀਆ ਤੋਂ ਅਕਾਲ ਚਲਾਣਾ ਕਰ ਗਿਆ। ਸਾਡੀਆਂ ਸੇਵਾਵਾਂ ਕਿਤੇ ਕਿਸੇ ਦੇ ਮੌਤ ਦਾ ਕਾਰਨ ਨਾ ਬਣ ਜਾਣ। ਕਈ ਵਾਰੀ ਸਾਡੀ ਅਸੀਂ ਉਹਨੂੰ ਸ਼ਰਧਾ ਦਾ ਨਾਂ ਦੇ ਦਿੰਦੇ ਹਾਂ ਤੇ ਜਿਹਨੂੰ ਤੁਸੀਂ ਰੋਕੋ ਉਹ ਕਹਿੰਦਾ ਫੇਰ ਕਿਹੜੀ ਗੱਲ ਹੈ ਜੀ ਭਲਾ। ਨਹੀਂ ਭਾਈ, ਅਸੀਂ ਸੁਚੇਤ ਹੋਣਾ ਵਾ, ਇਹਨਾਂ ਮਨਮਤਾਂ ਤੋਂ ਬਚਣਾ ਵਾ, ਅਸੀਂ ਗੁਰਮਤਿ ਉੱਤੇ ਪਹਿਰਾ ਦੇਣਾ। ਜਿਸ ਕੰਮ ਲਈ ਜੇ ਲੋਹੇ ਦਾ ਨਿਸ਼ਾਨ ਸਾਹਿਬ ਬਣਿਆ ਤਾਂ ਉੱਥੇ ਪੇਂਟ ਕਰੋ, ਧਿਆਨ ਰੱਖੋ ਵੀ ਭਾਈ ਕੋਈ ਘੁੰਡੀ ਜੰਗਾਲ ਤੇ ਨਹੀਂ ਲੱਗਾ ਕੋਈ ਉੱਥੇ। ਤੇ ਉਹ ਇਸ਼ਨਾਨ ਕਰਾਈ ਜਾਂਦੇ ਸੀ ਆਣ ਕੇ ਕਈਆਂ ਪਿੰਡਾਂ 'ਚ ਤੇ ਬਹੁਤਾ ਪੰਜ ਪੰਜ ਸੱਤ ਸੱਤ ਬਾਲਟੀਆਂ ਲਿਆ ਕੇ ਰੋਜ਼ ਪਾਈ ਜਾਣੀਆਂ ਵਾ। ਤੇ ਹੁਣ ਤੁਸੀਂ ਕੋਈ ਚੀਜ਼ ਰੋਜ਼ ਹੀ ਧੋਈ ਜਾਓਗੇ ਤੇ ਫਿਰ ਭਾਈ ਜੇ ਉਹਦੀ ਤੁਸੀਂ ਕੇਅਰ ਨਹੀਂ ਕਰੋਗੇ ਤੇ ਕੱਲ੍ਹ ਨੂੰ ਜਦੋਂ ਚੋਲਾ ਚੜਾਉਣ ਤਰੇਗਾ ਕੋਈ ਤੇ ਫਿਰ ਉਹ ਨੁਕਸਾਨ ਵੀ ਹੋ ਸਕਦਾ। ਬਹੁਤ ਕੀਮਤੀ ਜਾਨਾਂ ਸਾਡੀਆਂ ਨੌਜਵਾਨਾਂ ਦੀਆਂ ਇੱਦਾਂ ਜਾ ਚੁੱਕੀਆਂ ਨੇ। ਆਪਾਂ ਜੇ ਅਜੇ ਵੀ ਸੁਚੇਤ ਨਾ ਹੋਏ ਤੇ ਅੱਗੇ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਨਿਸ਼ਾਨ ਸਾਹਿਬ ਜਿਸ ਮਕਸਦ ਲਈ ਗੁਰਦੁਆਰੇ ਚ ਲਾਇਆ ਸੀ, ਉਹ ਮਕਸਦ ਇਹੋ ਹੀ ਆ ਕਿ ਉੱਥੇ ਆਏ ਗਏ ਦੀ ਲੋੜ ਪੂਰੀ ਕਰ ਸਕੀਏ। ਮੈਂ ਸਮਝਦਾ ਇਹੋ ਹੀ ਨਿਸ਼ਾਨ ਸਾਹਿਬ ਦਾ ਸਤਿਕਾਰ ਹੈ। ਹਾਂਜੀ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਗਿਆਨੀ ਸਰਬਜੀਤ ਸਿੰਘ ਜੀ ਦੀ katha. ਮੈਂ ਕਹਿੰਦੀ ਹਾਂ ਬਹੁਤ ਵਧੀਆ ਸੀ ਔਰ ਮੈਨੂੰ ਅੱਜ ਇਹ ਪਤਾ ਲੱਗਾ ਕਿ ਨਿਸ਼ਾਨ ਸਾਹਿਬ ਕਿਉਂ ਹੁੰਦਾ ਵੈ। ਔਰ ਇਹ ਬੜੀ ਵਧੀਆ ਗੱਲ ਮੈਨੂੰ ਲੱਗੀ ਕਿ ਨਿਸ਼ਾਨ ਸਾਹਿਬ ਜਿਹੜਾ ਹੁੰਦਾ ਉਹ ਇਸ ਲਈ ਹੁੰਦਾ ਕਿ ਉੱਥੇ ਲੋਕਾਂ ਨੂੰ ਦਵਾਈ ਦਿੱਤੀ ਜਾਏ ਮੁਫਤ, ਖਾਣਾ ਦਿੱਤਾ ਜਾਵੇ ਔਰ ਰਹਿਣ ਲਈ ਜਗ੍ਹਾ ਵੀ। ਅਗਰ ਕੋਈ ਦੂਸਰੇ ਸ਼ਹਿਰ 'ਚ ਜਾਂਦਾ ਵੈ, ਉਹਨੂੰ ਕਿਤੇ ਰਹਿਣ ਲਈ ਜਗ੍ਹਾ ਨਹੀਂ ਮਿਲਦੀ, ਤਾਂ ਉਹ ਉੱਥੇ ਜਿੱਥੇ ਨਿਸ਼ਾਨ ਸਾਹਿਬ ਲੱਗਾ ਹੁੰਦਾ, ਗੁਰਦੁਆਰਾ ਹੁੰਦਾ ਵੈ, ਉੱਥੇ ਜਾ ਕੇ ਰਹਿ ਸਕਦਾ ਵੈ ਔਰ ਉੱਥੇ ਫਰੀ ਲੰਗਰ ਵੀ ਖਾ ਸਕਦਾ ਵੈ ਔਰ ਅਗਰ ਉਹਨੂੰ ਕੋਈ ਬਿਮਾਰੀ ਹੈ, ਉਹ ਉੱਥੇ ਦਵਾਈ ਵੀ ਲੈ ਸਕਦਾ ਵੈ। ਮੈਨੂੰ ਮੈਂ ਨਿਸ਼ਾਨ ਸਾਹਿਬ ਦਾ ਪਹਿਲਾਂ ਦੇਖਿਆ ਸੀ, ਲੇਕਿਨ ਮੈਨੂੰ ਇਹ ਨਹੀਂ ਸੀ ਇਲਮ ਹੈਗਾ ਕਿ ਇਹ ਕਿਹੜੇ ਮਕਸਦ ਵਾਸਤੇ ਲਗਾਇਆ ਗਿਆ ਵੈ। ਔਰ ਇਹ ਇਸ ਲਈ ਨਹੀਂ ਲਗਾਇਆ ਗਿਆ ਕਿ ਸਿਰਫ ਇੱਥੇ ਸਿੱਖ ਹੀ ਆਉਣ, ਇੱਥੇ ਮੁਸਲਮਾਨ, ਹਿੰਦੂ, ਕਿਸੇ ਵੀ ਮਜ਼ਹਬ ਦਾ ਨਾ ਉਹ ਉੱਥੇ ਜਾ ਸਕਦਾ ਵੈ ਔਰ ਜੋ ਨਿਸ਼ਾਨ ਸਾਹਿਬ ਦਾ ਮਕਸਦ ਹੈ, ਉਹ ਉੱਥੇ ਪੂਰਾ ਕਰ ਸਕਦਾ ਵੈ। ਮੈਂ ਕਹਿੰਦੀ ਹਾਂ, ਇਹ ਤਾਂ ਬਹੁਤ ਵਧੀਆ ਗੱਲ ਹੈ। ਇਹੋ ਜਿਹੇ ਜਿਹੜੀਆਂ ਮੈਂ ਖਿਦਮਤ ਇਹ ਜਿਹੜੀ ਹੋਣੀ ਚਾਹੀਦੀ ਹੈ ਔਰ ਇਹੀ ਸਾਡੇ ਵਾਸਤੇ ਇੱਕ ਇਬਾਦਤ ਬਣ ਜਾਂਦੀ ਹੈ, ਅਗਰ ਅਸੀਂ ਇਹਨੂੰ ਅੱਛੇ ਤਰੀਕੇ ਦੇ ਨਿਭਾਵਾਂਗੇ। ਔਰ ਅਗਰ ਅਸੀਂ ਜਿੰਸ ਕਿ ਉਹ ਕਹਿੰਦੇ ਸੀ ਕਿ ਨਿਸ਼ਾਨ ਸਾਹਿਬ ਲਾ ਲਈਏ ਅਤੇ ਉੱਥੇ ਕੁਛ ਦਈਏ ਨਾ, ਤਾਂ ਇਹ ਇੱਕ ਗਲਤ ਹੈ। ਸਾਨੂੰ ਉਹਦਾ ਪੂਰਾ ਇਹਤਰਾਮ ਕਰਨਾ ਚਾਹੀਦਾ ਵੈ, ਉਹਦੀ ਸਫਾਈ ਦਾ, ਉਹਦੇ ਬਿਲਕੁਲ ਉਹਦਾ ਖਿਆਲ ਰੱਖਣਾ ਚਾਹੀਦਾ। ਬਾਕੀ ਮੈਨੂੰ ਤਾਂ ਇਹਨਾਂ ਦੀ ਵੀਡੀਓ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।